ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਚੱਲੇ ਆਂ ਗੱਡੀ ਲੈ ਕੇ। ਪਹਿਲਾਂ ਤਾਂ ਇਹਦੀ ਅੱਜ ਇੱਕ ਤਾਂ ਧੁਆਈ ਜੀ ਕਰਾਉਣੀ ਆ, ਬਾਕੀ ਨਾ ਤੇ ਮੂਹਰਲੇ ਸ਼ੋਕਰਾਂ ਵਾਲੇ ਉਹ ਦੇਖਣੇ ਆ, ਬੁਸ਼ ਵਾਸ਼ ਜੇ ਪਾਉਣੇ ਆ ਪਰਲੇ ਸਾਈਡ ਵਾਲੇ। ਇੱਕ ਸ਼ੋਕਰ 'ਚ ਥੋੜੀ ਪ੍ਰੋਬਲਮ ਜੀ ਕਰ ਰਹੀ ਹੈ। ਗੱਡੀ ਲੰਬਿਆਂ ਰੂਟਾਂ ਤੇ ਇੱਕ ਸੋਹਣੀ ਚੱਲਦੀ ਆ ਇਹ। ਸੋ ਵਾਹ ਜੀ ਵਾਹ, ਕਹਿੰਦੇ ਟਿੰਪਾ ਚਾਚਾ ਪਹੁੰਚੇ ਹੋਏ ਨੇ ਤੇ ਭਾਗ ਸਿਓ।
ਵਾਹ ਜੀ ਵਾਹ, ਕਿੱਥੇ ਚੌਲ ਦੀ ਮੈਨੂੰ ਭੁੱਲ ਕਿੱਥੇ ਰੱਬ ਨੇ ਬਣਾਈਆਂ ਚੌੜੀਆਂ।
ਚਾਚਾ, ਲੋਰ ਕਿੱਥੇ ਤੇ ਲੋਰ ਲੋਰ ਕਿੱਥੇ ਤੇ ਕਿਆ ਹੋ ਗਈ ਡੈਮ? ਅੱਛਾ, ਜੇਬ ਵੀ ਐਵੇਂ ਦੀ ਹੈ।
ਚੌਲ ਚੌਲ ਥੋੜੇ ਜਿਹੇ ਜਲ ਗਏ ਸੀ।
ਕਿਆ ਨੇ ਜ਼ਡਾਈਨ ਹੈ ਕਿ ਡਿਜ਼ਾਈਨ ਹੈ ਇਹ?
ਪ੍ਰਧਾਨ ਜੀ ਹੈ ਇਹ। ਪ੍ਰਧਾਨ ਜੀ ਹੈ ਜੀ,
ਤੇ ਪ੍ਰਧਾਨ ਪ੍ਰਧਾਨ ਜੀ ਆਏ।
ਗਰੀਸ ਗਰੀਸ ਹੋ ਰਿਹਾ, ਗਰੀਸ ਕਮੈਨ ਨੂੰ
ਪ੍ਰਧਾਨ ਜੀ ਹੈ ਇਹ।
ਪ੍ਰਧਾਨ ਪ੍ਰਧਾਨ ਜੀ ਨੇ।
ਪ੍ਰਧਾਨ ਜੀ ਹੈ ਇਹ।
ਤੇ ਪ੍ਰਧਾਨ ਜੀ ਦੁਪਹਿਰੇ ਆਇਆ ਇਹ ਦੁਪਹਿਰੇ।
ਸਾਲੇ ਹਰਾਮੀ।
ਮੈਨੂੰ ਤਾਂ ਮੈਨੂੰ ਤਾਂ ਮੈਨੂੰ ਤਾਂ ਸਾਲ ਨਾ ਛੇ ਕੁ ਮਹੀਨੇ ਪਹਿਲਾਂ ਪਤਾ ਲੱਗਿਆ ਵੀ ਪ੍ਰਧਾਨ ਜੀ ਹੈ ਇਹ।
ਪ੍ਰਧਾਨ ਜੀ
ਨਹੀਂ ਚਾਚਾ, ਟੈਨਸ਼ਨ ਆਉਣ ਦਿੰਦਾ ਤੈਨੂੰ ਕਾਸੇ ਦੀ ਯਾਰ?
ਨਾ ਉਹ ਤਾਂ ਆਪਾਂ ਨੂੰ ਕਿਹੜੇ ਤੁਹਾਡੇ ਸਿਰ ਤੇ ਕੋਈ ਚੀਜ਼ ਹੈ।
ਫੇਰ ਫੇਰ ਕੰਮ ਦੀ ਕੋਈ ਤੈਨੂੰ ਟੈਨਸ਼ਨ ਆਉਣ ਦਿੰਦਾ? ਗੋਗੀ, ਨਿੱਪਲ ਉਹ ਅੰਦਰ ਟੇਚੀ, ਉਹਦੇ ਚ ਵੀ, ਟਰੰਕ ਚ ਵੀ ਪਾਇਆ ਬਥੇਰੇ। ਉਹ ਜਿਹੜਾ ਦੂਜਾ ਆਪਣਾ ਲਾਈਟਾਂ ਵਾਲਾ
ਆ ਗਿਆ ਗਰੀਸ
ਕਿਉਂ
ਅੱਗ ਰੱਖਿਆ ਵਾ।
ਵੀਰੇ। ਪੀਜੀਆਈ ਹੈ ਇਹ ਮਿੰਨੀ, ਇਹ ਮਿੰਨੀ ਪੀਜੀਆਈ ਹੈ।
ਹੈ ਪੀਜੀਆਈ ਹੈ ਮੈਨੇ।
ਅਸੀਂ ਦਿਨਾਂ ਚ ਨੂੰ ਛੇਕ ਕੱਢੇ ਵੇ ਆ।
ਹਾਂ, ਦੂਆ ਹਸਪਤਾਲ ਢਾਹ ਤੇ।
ਅਹ ਅਸੀਂ ਦੂਏ ਛੇਕ ਕਰੇ ਵੇ।
ਇੱਕ ਤਾਂ ਸ਼ੇਕ ਪੀਣੇ ਵਾਲਾ ਹੁੰਦਾ। ਇਹ ਤਾਂ ਮ- ਉਹ ਗੱਲ ਹੈ ਵੀ ਮੋਗੇ ਨੂੰ ਮੋਗਾ ਕਹਿਣੇ ਵਾਲਾ ਵੀ ਮੋਗਾ ਆ ਗਿਆ।
ਮੋਗਾ ਹੈ।
ਚੱਲ ਕੋਈ ਨਹੀਂ, ਖੈਰ। ਤੇ ਕੰਬਾਈਨਾਂ ਦਾ ਨਾ ਮੈਂ ਨਹੀਂ ਆਉਣਾ ਹੁਣ।
ਇੱਕ ਮਿੰਟ ਉਰੇ ਆਈ, ਉਰੇ ਆਈ, ਉਰੇ ਆਈ।
ਕੰਬਾਈਨਾਂ ਦਾ ਵਨ ਬਾਈ ਵਨ ਕਰਕੇ ਕੰਮ ਚੱਲ ਰਿਹਾ ਜੀ। ਇੱਕ ਦੀ ਰਿਪੇਅਰ ਫਿਲਹਾਲ ਹੋ ਗਈ। ਸੋ ਹਾਂਜੀ,
ਓਕੇ, ਬਹੁਤ ਵਧੀਆ।
ਮੌਸਮ ਠੀਕ ਹੈ ਹੁਣ, ਨਾਲੇ ਪਹਿਲਾਂ ਕੰਮ ਨਿਬੜ ਜੂ, ਬੰਦੇ ਕਾਬੂ ਚ ਆਏ ਹੋਏ ਆ, ਹਨਾ? ਹੋਰ ਕਿਵੇਂ ਆ ਤੂੰ, ਠੀਕ ਹੈ?
ਕਰਤਾਰ ਹੈ। ਵਧੀਆ, ਓਕੇ।
ਚਲੋ ਮਹਾਰਾਜ ਸੁੱਖ ਰੱਖੇ, ਐਵੇਂ ਚੜ੍ਹਦੀ ਕਲਾ ਚਾਹੀਦੀ ਹੈ।
ਮੈਂ ਤਾਂ ਤੈਨੂੰ ਪਹਿਲੇ ਕਹਿ ਤਾ।
ਹਾਂਜੀ,
ਆਹ ਤਾਂ ਦੇਖ, ਅੱਜ ਤਾਂ ਦੋ ਪਈਆਂ
ਤੇ ਹੋ ਚਾਚਾ ਠੀਕ ਹੈ?
ਹਾਂ, ਵਧੀਆ।
ਆ ਤਾਂ ਬਸ ਕੰਮ ਤਾਂ ਕੁਛ ਨਹੀਂ, ਥੋੜਾ ਥੋੜਾ ਹੀ ਹੈ।
ਆਹ ਲੀਵਰ ਲਾ ਦੇਣਾ ਹੁਣ ਮੈਂ।
ਕਰ ਦੋ ਇਕੱਠੀਆਂ ਜੀਆਂ ਬਸ ਅੱਜ ਇਹਨਾਂ ਨੂੰ।
ਇਕੱਠੀਆਂ ਤਾਂ ਹੋ ਗਈਆਂ।
ਹਾਂ, ਇਹ ਤੋਂ ਬਾਅਦ ਦਸ਼ਮੇਸ਼ ਦਾ ਉਹਦਾ ਥ੍ਰੈਸ਼ਰ ਕਰਦੀ ਬਦਲੀ, ਇਹਨੂੰ ਬਾਹਰ ਅੰਦਰ ਛੱਡ ਚਲਾ, ਇਹਨੂੰ ਸ਼ੈੱਡ ਚਲਾ ਦੇਣਾ ਅੰਦਰ।
ਦਸ਼ਮੇਸ਼ ਦਾ ਥ੍ਰੈਸ਼ਰ ਬਦਲ ਕੇ ਫਿਰ ਰੱਬ ਜਾਣੇ ਕਰਤਾਰ।
ਇੱਧਰ ਕਿਹੜੀ? ਇੱਧਰ ਚੱਲ ਮਾੜਾ ਦੇਖੀ ਦੋ ਤਿੰਨ।
ਹੂੰ ਹੜਦਾ ਨਹੀਂ,
ਉਹ ਨਹੀਂ ਯਾਰ, ਕਿੱਥੇ ਕਮਾਲ ਕਰਤੀ ਯਾਰ, ਤੈਨੂੰ ਵਹਿਮ ਖਾ ਜਾਂਦਾ।
ਇਹਨੂੰ ਕਰੋ ਅੰਦਰ। ਸੋ ਚੱਲਦੇ ਆਂ ਜਿੰਦਰ ਕੋਲ ਨੂੰ, ਆਪਣੇ ਪਿੰਡ ਦਾ
ਮੰਨਿਆ ਪਰ ਮੰਨਿਆ ਯੂ
ਜਿੰਦਰ ਵੀਰੇ ਕੋਲੇ ਚੱਲੇ ਆਂ। ਸੋ ਹਾਣੋ ਹਾਣ ਵੀ ਉਹ ਗੱਡੀਆਂ ਦਾ ਕੰਮ ਬੜਾ ਸੋਹਣਾ ਕਰਦਾ। ਚੁੰਨੀ ਲੈ ਕੇ ਚੱਲਦੇ ਆ। ਗੱਡੀਆਂ ਦੀ ਸਰਵਿਸ ਤੋਂ ਲੈ ਕੇ ਧੋ ਧਵਾਈ ਬੜੀ ਤਕੜੀ ਹੈ ਉਹਦੇ ਕੋਲ ਵੀ, ਮਤਲਬ ਵਧੀਆ ਕੰਮ ਕਰਦਾ ਉਹ, ਸਰਵਿਸਾਂ ਵੀ ਕਰਦਾ ਹਰ ਇੱਕ ਤਰ੍ਹਾਂ ਦੀਆਂ ਕਾਰਾਂ ਦੀ, ਹਨਾ। ਸੋ ਚੱਲਦੇ ਆ ਉਹਦੇ ਕੋਲ, ਬਲੌਗ ਬਣਾਉਣੇ ਆ। ਬਾਕੀ ਆ ਕੇ ਖੇਤਾਂ 'ਚ ਤੁਹਾਨੂੰ ਅੱਜ ਆਲੂ ਉਲੂ ਦਿਖਾਵਾਂਗੇ ਆਪਣੇ ਕਿੰਨੇ ਕੁ ਨਿਕਲੇ ਹਨ। ਸੋ ਹੁਣ ਫਿਲਹਾਲ ਆਪਣੇ ਦਸੰਬਰ, ਜਨਵਰੀ, ਫਰਵਰੀ ਮਹੀਨਿਆਂ ਤੱਕ ਐਵੇਂ ਦੇ ਹੁਣ ਆਪਣੇ ਰੈਗੂਲਰ ਜੇ ਆਪਣੇ ਬਲੌਗ ਆ ਜਿਹੜੇ ਉਹ ਆਉਣਗੇ। ਸੋ ਜੁੜੇ ਰਹੋ ਜੀ ਵੀਡੀਓ ਦੇ ਨਾਲ। ਸੋ ਚੱਲਦੇ ਆ ਲੈ ਕੇ। ਖੁਸ਼ਪ੍ਰੀਤ ਆ ਉਰੇ, ਮੇਰੀ ਗੱਲ ਸੁਣ। ਲਓ ਜੀ, ਡੋਲਫਿਨ ਕਾਲਜ ਦੇ ਸਾਹਮਣੇ ਐਮਬੀ ਮੋਟਰ। ਇਹ ਟੁੱਟ ਗਈ ਤੀ ਆਪਣਾ ਸ਼ੋਕਰ ਵਾਲੀ ਗੋਲੀ, ਜਿਹੜੀ ਸ਼ੋਕਰ ਹੀ ਟੁੱਟ ਗਿਆ ਤਾਂ ਆਪਣਾ FORTUNER ਦਾ। ਉਹ ਤੋਂ ਬਾਅਦ ਇਹ ਕਈ ਦਿਨ ਚੱਲਦੀ ਰਹੀ, ਡਗ ਡਗ ਬੋਲਦੀ ਤਾਂ ਹੈ ਤੀ, ਪਰ ਮੈਂ ਪਤਾ ਨਹੀਂ ਤਾਂ ਲੱਗਿਆ ਵੀ ਸਿਸਟਮ ਕੀ। ਅੱਜ ਮੈਂ ਸਵੇਰੇ ਘਰਾਂ ਟਾਇਰ ਖੋਲ ਕੇ ਦੇਖਿਆ ਗੱਡੀ ਦਾ, ਫਿਰ ਦੇਖਿਆ ਤਾਂ ਆਹ ਟੁੱਟ ਗਿਆ ਇੱਥੋਂ, ਰਬੜ ਵੀ ਖਤਮ ਸੀ, ਜਣੀ ਚੱਲੀ ਗਈ ਜਿੰਦਰ ਖਾਸੀ। ਉਹਤੇ ਬਾਅਦ ਚਲਾਤੀ ਜਣੀ ਇਹ ਪੰਜ ਛੇ ਸੌ ਕਿਲੋਮੀਟਰ ਦਾ ਚੱਲੀ ਤਾਂ ਜਾਂਦੀ ਆ।
ਸਪਰਿੰਗ ਦੀ ਤੜ ਬਹੁਤ ਹੈ ਇਹਦੇ 'ਚ।
ਸਪਰਿੰਗ ਦੀ ਤੜ ਬਹੁਤ ਆ ਇਹ, ਫਿਰ ਵੀ ਥੱਲੇ ਆ ਅੜ ਜਾਂਦੀ ਤੀ ਮੇਰੇ ਖਿਆਲ ਨਾਲ, ਥੋੜਾ ਸਹਾਰਾ ਲਾ ਕੇ ਰੱਖ ਦਿੱਤੀ ਇਹ। ਤੇ ਹੁਣ ਸ਼ੋਕਰ ਚੇਂਜ ਕਰਿਆ ਜੀ FORTUNER ਦਾ। ਇਹ ਤੋਂ ਬਾਅਦ ਹੋਣੀ ਆ ਵਾਸ਼। ਸੋ ਬਾਕੀ ਆ ਕੰਟੈਕਟ ਨੰਬਰ ਨੋਟ ਕਰ ਲਓ ਜੀ, ਆਉਂਦੇ ਜਾਂਦੇ ਜਿੰਨੇ ਵੀ ਆਪਣੇ ਸੱਜਣ ਵੀਰ ਵੀਡੀਓ ਦੇਖਦੇ ਆ। Opposite Dolphin College, Landran Road, Kundi Kalan. Car service repair, car washing centre. Washing ਤੇ ਤਾਂ ਚੰਗੀਆਂ ਗੱਡੀਆਂ ਰਹਿੰਦੀਆਂ ਨੇ ਉਰੇ। ਹਰ ਇੱਕ ਤਰ੍ਹਾਂ ਦੀ ਗੱਡੀ ਦੀ ਸਰਵਿਸ, ਆਪਣੀਆਂ ਗੱਡੀਆਂ ਦੀਆਂ ਹੁਣ ਸਰਵਿਸਾਂ ਇੱਥੋਂ ਹੀ ਹੁੰਦੀਆਂ ਨੇ। ਲਓ ਜੀ ਮਿੱਤਰੋ, ਜਿਹੜੀ ਆਪਾਂ ਘਰੇ ਵੀ ਸ਼ੈਂਪੂ ਜਾਂ ਆਪਾਂ ਸਰਫ ਤਾਂ ਵੈਸੇ ਪਾਉਣੀ ਨਹੀਂ ਚਾਹੀਦੀ, ਗੱਡੀਆਂ ਨੂੰ ਖਰਾਬ ਕਰਦੀ ਹੈ। ਇਹ ਜਿਹੜੀ ਫੋਮ ਵਾਸ਼ ਹੁੰਦੀ ਹੈ ਨਾ, ਇਹ ਵੈਸੇ ਵੀ ਸ਼ੈਂਪੂ ਨਾਲੋਂ ਵੀ ਜ਼ਿਆਦਾ ਥੋੜੀ ਜਿਹੀ ਸੌਫਟ ਹੁੰਦੀ ਹੈ। ਹੁੰਦਾ ਸ਼ੈਂਪੂ ਹੈ ਚਲੋ ਇਹ, ਪਰ ਇਹਦਾ ਨੁਕਸਾਨ ਨਹੀਂ ਹੁੰਦਾ ਕੋਈ ਰੰਗ ਨੂੰ ਜ਼ਿਆਦਾ। ਆਪਾਂ ਤਾਂ ਕਿੰਨੀਆਂ ਕੁ ਪਾਉਣੀ ਹੁੰਦੀਆਂ ਨੇ, ਦੋ ਤਿੰਨ ਪੁੜੀਆਂ ਪਾ ਲੈਣੀਆਂ ਤੇ ਖੁੱਲਮ ਡੁੱਲਾ ਲੱਗਦਾ ਪੂਰਾ, ਨਾ ਸੁੱਕਣ ਦੇਣੀ ਇਹਨੇ, ਜਦੀ ਜੜ ਜੜ ਕੱਪੜਾ ਮਾਰ ਦੇਣਾ, ਜਿਹੜੀ ਇਹਨੇ ਦੀ ਧੁਆਈ ਦਾ ਫਰਕ ਰਹਿੰਦਾ। ਤੇ ਸ਼ੌਕਰ ਪੈ ਗਿਆ ਗੱਡੀ ਦਾ, ਟੁੱਟ ਗਿਆ ਤਾਂ, ਪਰ ਫਿਰ ਵੀ ਜਣੀ ਚੱਲੀ ਗਈ। ਦੇਖ ਲਓ, ਉਹ ਤੋਂ ਬਾਅਦ ਕਿੰਨੀ ਛੇ ਸੱਤ ਸੌ ਕਿਲੋਮੀਟਰ ਚਲਾਤੀ ਮੈਂ, ਜਣੀ ਕੋਈ ਫਰਕ ਨਹੀਂ ਹੈਗਾ ਗੱਡੀਆਂ ਦਾ, ਤਕੜੀ ਗੱਡੀ ਹੈ ਇਹ। ਇਹ ਮਤਲਬ ਵੀ ਇਹ ਸ਼ੈਂਪੂ ਇਹ ਹੁੰਦਾ ਕਿ ਸ਼ੈਂਪੂ ਨਾਲੋਂ ਥੋੜਾ ਫਰਕ ਹੁੰਦੀ ਜਿਹੜੀ ਆਪਾਂ ਫੋਮ ਵਾਸ਼ ਕਰਦੇ ਸ਼ੈਂਪੂ ਨਾਲੋਂ, ਇਹ ਜਣੀ ਰੰਗ ਨੂੰ ਨੁਕਸਾਨ ਨਹੀਂ ਕਰਦਾ ਕੋਈ।
ਇਹਦਾ ਫਰਕ ਹੁੰਦਾ ਜੀ। ਹਾਂ ਨਾ ਜੀ, ਰੰਗ ਨੂੰ ਨੁਕਸਾਨ ਨਹੀਂ ਕਰਦਾ ਜੀ ਇਹ।
ਹਾਂ
ਜਿਹੜੀ ਇਹ ਮੈਲ ਹੈ ਵਿੱਚ ਹੱਡ ਮੈਲ ਕਹਿ ਦਿੰਦੇ ਆ, ਉਹ ਕੱਢਦਾ ਹੈ ਜੀ ਇਹ।
ਹਾਂ, ਬਿਆਨ ਕਰਦਾ ਇਹ ਵਾਲੀ ਹੈ ਨਾ।
ਬਹੁਤ ਵਧੀਆ ਹੁੰਦੀ ਹੈ ਜੀ ਇਹ। ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਡੱਗ ਦੀ ਧੁਆਈ ਦਾ ਤੇ ਇਹੀ ਜੀ ਜਣੀ ਘਰਾਂ ਤਾਂ ਆਪਣੇ ਧੁਆਈ ਹੁੰਦੀ ਨਹੀਂ ਫਿਰ ਵੀ, ਹਨਾ?
ਨਾ ਨਾ ਜੀ, ਇਹ ਹੁਣ ਚੱਕ ਕੇ ਇਹਦੇ ਟਾਇਰ ਚੰਗੀ ਤਰ੍ਹਾਂ ਮਾਂਜ ਦੇਣੇ ਜੀ ਆਪਾਂ ਨੇ।
ਹੁਣ ਚੰਗੀ ਤਰ੍ਹਾਂ ਮਲ ਦੇਣੇ ਆ।
ਹਾਂ ਜੀ, ਪੂਰੇ ਐਨ ਵਧੀਆ ਹੋ ਜਾਣੇ ਜੀ, ਫਿਰ ਅੰਦਰ ਤੇ ਮਾਰ ਦੇਣਾ ਜੀ।
ਬਿਲਕੁਲ। ਕਿੰਨੀਆਂ ਗੱਡੀਆਂ ਧੋ ਦਿੰਦੇ ਆ ਰੋਜ਼?
ਗੱਡੀਆਂ ਦਾ ਜੀ ਪੰਦਰਾਂ ਤੋਂ ਅਠਾਰਾਂ ਹੋ ਜਾਂਦੀਆਂ ਜੀ।
ਡੇਲੀ ਦੀ ਡੇਲੀ?
ਹਾਂਜੀ ਹਾਂਜੀ।
ਦੋ ਜਣੇ, ਤਿੰਨ ਜਣੇ?
ਚਾਰ ਜਾਣੇ ਆ ਜੀ।
ਚਾਰ ਜਣੇ ਵੀ, ਮਤਲਬ ਰੋਟੀ ਖਾਣ ਦਾ ਹੀ ਟਾਈਮ ਪੂਰਾ ਪੂਰਾ ਲੱਗਦਾ ਫਿਰ ਤਾਂ।
ਹਾਂਜੀ। ਹਾਂ ਜੀ, ਬਸ ਵੀਹ ਮਿੰਟ ਰੱਖ ਕੇ ਲਾ ਲਓ ਵੀ ਵੀਹ ਮਿੰਟ।
ਪਾਣੀ ਕੋਸਾ ਜਿਹੀ ਹੁੰਦਾ ਕਿ ਠੰਡਾ?
ਪਾਣੀ ਦਾ ਠੰਡਾ ਵੀਰੇ।
ਪਾਣੀ ਠੰਡਾ ਹੁੰਦਾ ਹੈ।
ਬਸ ਮੋਟਰ ਨਾਲ ਦੀ ਨਾਲ ਚਲਾ ਲੈਂਦੇ ਹਾਂ ਅਸੀਂ।
ਠੀਕ ਹੈ,
ਹਾਂ, ਮੋਟਰ ਚੱਲੀ ਹੋਈ ਆ।
ਨਾ ਨਾ ਵਧੀਆ। ਚੱਲ ਜਣੀ ਇਹਦਾ ਇੰਨਾ ਕਿ ਨਿਆਰਾ ਵੀ ਜਣੀ ਜੇ ਕੱਲਾ ਬੰਦਾ ਗੱਡੀ ਧੋਵੇ ਉਹ ਤੇ ਲੋਟ ਨਹੀਂ ਉਹਦੇ, ਜਾਨੂੰ ਸਾਲੀ ਸਰਫ ਸੁੱਕ ਜਾਂਦੀ ਆ, ਆਹ ਆਹ ਫੋਮ ਜੀ ਸੁੱਕ ਜਾਂਦੀ ਆ ਨਾ।
ਹਾਂ ਹਾਂ ਹਾਂਜੀ।
ਹੂੰ, ਗਰਮੀ 'ਚ ਜ਼ਿਆਦਾ ਔਖਾ ਹੁੰਦਾ, ਸਿਆਲ ਦੇ ਵਿੱਚ ਮੈਂ ਕਹਿੰਦਾ ਹਲੇ ਠੰਡੇ ਲੋਹੇ ਕਰਕੇ ਤੁਰੀ ਜਾਂਦਾ ਅੱਗੇ ਕੱਪੜਾ, ਗਰਮੀ ਸੁੱਕੀ ਜਾਂਦਾ।
ਹਾਂ, ਕਾਲੀ ਗੱਡੀ ਤਾਂ ਜਿਹੜੀ ਕਾਲੀ ਗੱਡੀ ਹੈ ਜੀ, ਨਾਲ ਦੀ ਨਾਲ ਹੀ ਹੋ ਜਾਂਦੀ ਆ। ਜੇ ਕੱਪੜਾ ਮਾਰਤਾ ਤਾਂ ਠੀਕ ਆ, ਨਹੀਂ ਤਾਂ ਫਿਰ ਦੁਬਾਰੇ ਕਰਨੀ ਪੈਂਦੀ ਹੈ।
ਹਾਂ, ਨਹੀਂ ਦੁਬਾਰ ਤੇ ਕਰਨੀ ਪੈਂਦੀ ਆ।
ਹਾਂ, ਪਾਣੀ ਚੱਕ ਕੇ ਲਿਆ ਭਾਈ।
ਬਿਲਕੁਲ ਬਿਲਕੁਲ।
ਜਿੰਦਰ, ਫਿਰ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਨੇ ਆ ਇੱਥੇ?
ਵੱਜ ਨਾ ਯਾਰ, ਸੱਤ ਤੋਂ ਨੌ ਵਜੇ ਜਾਂਦੇ।
ਸੱਤ ਤੋਂ ਨੌ। ਸਵੇਰੇ ਕਿੰਨੇ ਵਜੇ ਆ ਜਾਂਦੇ ਆ?
ਨੌ ਵਜੇ, ਨੌ ਵਜੇ ਮੁੰਡੇ ਆ ਜਾਂਦੇ ਆ, ਮੈਂ ਸਵਾ ਕੁ ਨੌ, ਸਾਢੇ ਨੌ।
ਠੀਕ ਹੈ, ਨੌ ਵਜੇ ਧਵਾਈ ਜਣੀ ਵਾਸ਼ਿੰਗ ਬੂਸ਼ਿੰਗ ਉਨੇ ਵਜੇ ਤੋਂ ਸ਼ੁਰੂ ਕਰ ਦਿੰਦੇ,
ਵਾਸ਼ਿੰਗ ਸ਼ੁਰੂ ਹੋ ਜਾਂਦੀ, ਸ਼ਾਮ ਤੱਕ ਨਹੀਂ ਬੰਦ ਹੁੰਦੀ।
ਸ਼ਾਮ ਤੱਕ ਚੱਲੀ ਜਾਂਦੇ। ਸੋ ਹੁਣ ਟਾਈਮ ਹੋ ਗਿਆ ਸਾਢੇ ਕੁ ਪੰਜ, ਛੇ ਵਜੇ ਦਾ।
ਬਾਕੀ ਸਾਡੇ ਆਉਂਦੇ ਆਉਂਦੇ ਦਸ।
ਸੋ ਵਾਸ਼ਿੰਗਾਂ ਚੱਲੀ ਜਾਂਦੀਆਂ।
ਬਾਕੀ ਆਹ ਦੇਖ, ਇੱਧਰਲੀ ਸਾਈਡ ਗੱਡੀਆਂ ਸਾਰੀਆਂ ਵਾਸ਼ਿੰਗ ਵਾਲੀਆਂ ਸਾਈਡ ਤੇ ਲਾਈ ਜਾਂਦੇ ਆ, ਆਹ ਰਿਪੇਅਰ ਵਾਲੀਆਂ ਇੱਧਰ ਵਾਲੀਆਂ।
ਠੀਕ ਹੈ, ਬਸ ਠੀਕ ਹੈ, ਠੀਕ ਹੈ, ਠੀਕ ਹੈ। ਸੋ ਆਹ ਕੰਟੈਕਟ ਨੰਬਰ ਹੈ ਜੀ, ਜਰੂਰ ਮੌਕਾ ਦਿਓ। ਪੂਰਾ ਐਨ ਘੈਂਟ ਕੰਮ ਕਰਦੇ ਨੇ ਵੀਰ ਉਹਨੂੰ, ਪੂਰਾ ਵਧੀਆ ਐਨ। ਗੱਡੀ ਦੀ ਵਾਸ਼ਿੰਗਾਂ ਤੇ ਵੀ ਚਾਰ ਬੰਦੇ ਰੱਖੇ ਹੋਏ ਆ ਤੇ ਸਰਵਿਸ ਸਰਵਿਸ ਦਾ ਐਨ ਪੂਰਾ ਇੱਕ ਨੰਬਰ ਕੰਮ ਹੈ। ਹੋਮਮੇਡ ਚੁੱਲ੍ਹਾ ਇਹ। ਸੋ ਇਹਦੇ ਪਰ ਲੱਗਿਆ ਕੁੱਲ ਹਲੇ ਉਹ ਸਾਲਾ ਖਾਸਾ ਭਾਰੀ ਹੈ ਚਾਚਾ, ਇਹ ਵਾਧੇ ਹੋਊਗਾ।
ਪੱਚੀ ਤੀਹ ਕਿੱਲੋ ਦਾ।
ਇਹ ਮੈਨੂੰ ਕਣਕ ਦੇ ਥੱਲੇ ਜਿੰਨਾ ਲੱਗਦਾ ਚਾਦਰ ਮੋਟੀ ਲੱਗੀ ਆ, ਪਰ ਐ ਵੀ ਇੱਕ ਵਾਰ ਸਾਲਾ ਭੱਖ ਗਿਆ ਨਾ ਭੱਠੀ ਵਾਂਗ, ਇਹ ਤਵੀ ਵਾਂਗ।
ਹੋਰ ਕਿਆ। ਇਹਦੇ ਵਾਲਾ ਇਹ ਗ- ਫਰਸ਼ ਆ ਇਹ
ਹਾਂ, ਫਰਸ਼ ਵਾਲਾ ਲੱਗਿਆ ਮਾਲ ਇਹਦੇ ਪਰ।
ਗੱਡੀ ਵਾਲਾ।
ਆਲੇ ਦੁਆਲੇ ਲੱਗ ਜਣੇ ਉਹਦੇ ਉਹ ਦੂਜੀ ਮਿੱਟੀ ਗਾਰਾ ਦੂਜਾ ਵਧੀਆ ਬਣਾ ਕੇ, ਫਿਰ ਦੇਖੀ ਪੂਰਾ ਐਨ ਤਕੜਾ ਲੈਵਲ ਹੋ ਜਾਣਾ ਆਲੇ ਦੁਆਲੇ, ਅੰਦਰ ਤੇ ਵੀ ਲੱਗ ਜਾਣੀ, ਬਾਹਰ ਤੇ ਵੀ।
ਹਾਂ, ਟਾਇਰ ਲਾਉਣੇ ਪੈਣੇ ਇਹਦੇ ਥੱਲੇ।
ਟਾਇਰ ਵੀ ਲੱਗਣਗੇ ਹਲੇ।
ਹਾਂ,
ਇਹ ਰੁੜਦਾ ਚੁੱਲ੍ਹਾ ਕਰਨ ਕਰਿਆ ਆਪਾਂ ਨੇ ਫਿਰ, ਜਣੀ ਮਿਹਨਤ ਬਹੁਤ ਲੱਗੀ।
ਹੋਰ ਕੀ। ਆਹ ਵੱਢ, ਆਹ ਵੱਢ ਹੋ ਜਾਣਾ ਉਰਦੇ ਆਏ।
ਹਾਂ, ਵੱਢਿਆ ਜਾਣਾ ਨਹੀਂ, ਵੱਢਣਾ ਇਹ।
ਆਹ ਵੱਢ ਦੇਣਾ, ਨਹੀਂ ਵੱਢਣਾ ਇਹ। ਹਾਂ, ਮੂਹਰੇ ਨੂੰ ਰੱਖ ਲੈਣਾ।
ਅੱਛਾ, ਮੂਹਰੇ ਨੂੰ ਰੱਖ ਲੈਣਾ ਉਧਰ ਨੂੰ ਖਿੱਚਣ ਖੁੱਚਣ ਨੂੰ।
ਹਾਂ,
ਉਹ ਠੀਕ ਹੈ ਚਾਚਾ,
ਇਹ ਖਿੱਚਣ ਨੂੰ ਨਾ ਖਿੱਚਦਾ, ਉਹ ਟਾਇਰਾਂ 'ਤੇ ਜਾਇਆ ਕਰੂਗਾ ਖਿੱਚ ਕੇ।
ਟਾਇਰਾਂ ਪਰੇ ਜਾਇਆ ਕਰੂਗਾ। ਹੁਣ ਜਣੀ ਸਾਗ ਹੁਣ ਇਹਦੇ ਪਰ ਚੱਲਿਆ ਕਰਨਾ,
ਸਾਗ ਸਾਰਾ ਕੁਝ ਚੱਲੂਗਾ ਇਹਦੇ ਪਰ, ਸਿਆਲ ਸਿਆਲ ਇਹੀ ਬਹੁਤ ਚੱਲੂਗਾ।
ਸਾਰਾ ਕੁਝ ਚੱਲੂਗਾ, ਸਿਆਲ ਸਿਆਲ ਚੱਲੂ। ਲਓ ਜੀ, ਮਸ਼ੀਨ ਦਾ ਫਿਲਟਰ ਲਾਤਾ ਇਹਦਾ, ਸੋ ਫਾਈਨਲ ਕਰਤੀ ਤੇ ਕੱਲ ਨੂੰ ਸੀਪਾਂ ਪਾ ਕੇ ਕੱਢ ਦੇਣੀ ਆ ਬਾਹਰ ਰਾਣੀ ਆਪਾਂ ਨੇ। ਸੋ ਇਹਦਾ ਤਾਂ ਕੰਮ ਹੁਣ ਡਨ ਆ। ਹੁਣ ਚਾਚਾ ਨੀਚੋ ਹੈ, ਦੇਖ ਹੁਣ ਕੰਮ ਨਿਬੜ ਗਿਆ, ਹੁਣ ਚਾਹੇ ਤੂੰ ਯੂਪੀ ਜਾਇਆ ਚਾਹੇ ਐਮਪੀ ਜਾਇਆ, ਜਿੱਥੇ ਲਾਉਣਾ ਸੀਜ਼ਨ ਜੋ ਜੋ ਕਰਨੇ ਆ ਕਰੀ ਜਾਓ ਕੰਮ।
ਇਹਦਾ ਕੰਮ ਤਾਂ ਡਰ ਹੁਣ ਨਹੀਂ ਤੇ ਹੋਰ ਕਿਆ। ਕੱਲ ਨੂੰ
ਕੱਲ ਕੱਲ ਚ ਮੈਨੂੰ ਲੱਗਦਾ ਵੀ ਆਪਣੀ ਰਿਪੇਅਰਾਂ ਸਾਰੀਆਂ ਨਿਬੜ ਜਾਣੀਆਂ।
ਰਿਪੇਅਰ ਨਿਬੜ ਗਈ, ਕੱਲ ਨੂੰ ਨਿਬੜ ਜਾਣੀ ਆਪਣੀ ਰਿਪੇਅਰ।
ਕੱਲ ਨੂੰ ਦਸ਼ਮੇਸ਼ ਦਾ ਵੀ ਨਿਬੜ ਜਾਣਾ, ਬਸ ਕੱਲ ਨੂੰ ਸਾਰਾ ਡਨ ਹੋ ਜਾਣਾ ਕੰਮ ਆਪਣਾ।
ਦਸ਼ਮੇਸ਼ ਦਾ ਚਾਰ ਦਿਨ ਤਾਂ ਲੱਗਿਆ, ਪੰਜ ਆਪਣੇ ਸਾਰੇ ਹੀ।
ਚਾਰ ਪੰਜ ਦਿਨ ਚ ਫਿਰ ਮਸ਼ੀਨਾਂ ਡਨ ਹੋ ਗਈਆਂ ਆਪਣੀਆਂ।
ਉਹ ਫਿਰ ਐ ਨਾ, ਫਿਰ ਜੀਰੀ ਦੇ ਵਿੱਚ ਆਪਾਂ ਨੇ ਫਿਰ ਕਰਤਾ ਚੰਗੀ ਤਰ੍ਹਾਂ ਕੰਮ ਕਰਿਆ ਵਾ ਤਾਂ
ਹਾਂ, ਵੈਸੇ ਪਿਆ ਵੀ ਕੁਛ ਨਹੀਂ।
ਪਿਆ ਵੀ ਕੁਛ ਨਹੀਂ। ਪਤਾ ਗੱਲ ਕਿਆ, ਇਹ ਪੈਂਦਾ ਤਾਂ ਤਾਂ ਜੇ ਆਪਾਂ ਬੇਗੌਰੀ ਚ ਚਲਾਉਂਦੇ, ਜਦ ਆਪਾਂ ਨੂੰ ਗਰੀਸ ਪਾਣੀ ਨਹੀਂ ਕਰਦੇ ਨਾ, ਫਿਰ ਔਖਾ ਹੋ ਜਾਂਦਾ।
ਹੂੰ ਬੇਗੌਰੀ ਚਲਾਉਣੇ ਆ। ਬਿਲਕੁਲ ਬਿਲਕੁਲ ਬਿਲਕੁਲ। ਹੁਣ ਚੈਨਾ ਚੁਨਾ ਐਨ ਐਲੀਵੇਟਰਾਂ ਦੀਆਂ ਚੈਨਾਂ ਸਾਰੀਆਂ ਕੱਢ ਕੱਢ ਕੇ ਹੁਣ ਪਟਾ ਕੋਈ ਬਿੰਗਾ ਟੇਢਾ ਦਾ ਸਾਰਾ ਜਣੀ ਓਕੇ ਕਰਤਾ ਡਨ।
ਹਾਂ
ਸੋ ਬਾਕੀ ਫਿਰ ਇਹਨਾਂ ਤੋਂ ਬਾਅਦ ਤੂੰ ਤਾਂ ਫ੍ਰੀ ਆ ਫਿਰ, ਫਿਰ ਭਾਗਾ ਚਾ ਅਸੀਂ ਫਿਰ ਨਾਲ ਦੀ ਲੱਗਦੀ ਤੂੜੀ ਵਾਲੀਆਂ ਖੋਲਣੀਆਂ, ਠਾ ਠੀਕ ਹੀ ਕਰੀ ਹੋ ਜਾਣੀ ਹੈ ਕਿ ਨਹੀਂ?
ਹਾਂ ਹਾਂ, ਠੀਕ ਆ, ਵਧੀਆ।
ਹੌਲੀ ਹੌਲੀ ਆਪਣਾ ਸਰਕਲ ਫਿਰ ਗਾਂ ਰੱਬ ਸੁੱਖ ਰੱਖੇ, ਫਿਰ ਦੇਖਦੇ ਆ ਬਾਹਰ ਬੂਹਰ ਦੀ
ਉਹ ਫਿਰ ਗਾਹਾਂ ਜਾ ਕੇ ਗਰਮੀ ਹੋ ਜਾਂਦੀ ਹੈ ਖਾਸਾ, ਘਸਮਾਣ ਪੈ ਜਾਂਦਾ ਫਿਰ ਵਿੱਚ, ਟਰਾਲੀਆਂ ਦਾ ਪੈ ਜਾਂਦਾ, ਕਦੇ ਕੁਛ ਕਦੇ ਕੁਛ।
ਕਸਮਾਨ ਜ਼ਿਆਦਾ ਪੈ ਜਾਂਦਾ ਵਿੱਚੇ ਟਰਾਲੀਆਂ ਟਰੋਲੀਆਂ ਦੀ। ਹੁਣ ਤਾਂ ਪਿਛਲੇ ਸਾਲ ਮੈਂ ਕਹਿੰਦਾ ਸਾਲ ਦੋ ਸਾਲ ਹੋ ਗਏ ਟਰਾਲੀਆਂ ਦੀ ਵੀ ਕੋਈ ਦੇਖਿਆ ਨਹੀਂ ਪੱਟ ਪੁੱਟ ਕੇ ਕੁਛ, ਟਾਇਰ ਟੱਪਾ
ਹਾਂ ਨਾ, ਪਿਛਲੇ ਸਾਲ ਲਾਈਆਂ ਦੇ ਆਪਾਂ ਨੇ ਦੋ ਟਰਾਲੀਆਂ ਨੂੰ ਜਾਲੀ ਲਾਈ ਸੀ।
ਜਾਲੀ ਤਾਂ ਲਾਈ ਤੀ, ਟਾਇਰ ਟੱਪਾ ਨਹੀਂ ਨਾ ਦੇਖਿਆ ਆਪਾਂ ਨੇ।
ਹਾਂ, ਟਾਇਰ ਟੱਪਾ, ਹਾਂ ਉਹ ਦੇਖਣਾ ਪਊਗਾ, ਉਹਨਾਂ ਕਰੇ ਵੀ ਟੁੱਟੇ ਹਾਣੀ ਫਸ ਜਾਂਦੀ ਆ।
ਹਾਂ, ਉਹ ਵੀ ਸਾਰਾ ਮਤਲਬ ਗਰੀਸ ਗਰੂਸ ਹੋ ਜਾਣ ਹੁਣ ਇੱਕ ਵਾਰ ਕਈ ਸਾਲ ਹੋ ਗਏ ਹੁਣ ਸਾਡਾ ਗਰੀਸ ਗਰੂਸ ਇੱਕ ਵਾਰ ਹੱਬਾਂ 'ਚ ਭਰਤਾ ਫੇਰ ਆਪਾਂ ਨੇ
ਪਿਛਲੇ ਸਾਲ ਮੈਨੂੰ ਲੱਗਦਾ ਆਪਾਂ ਨੇ ਦੋ ਟਰੇਲੀਆਂ ਦੇ ਟਾਇਰ ਚੇਂਜ ਕਰੇ ਤੇ।
ਕਰੇ ਤੇ ਚੇਂਜ ਆਪਾਂ ਨੇ ਹੋਰ ਵੀ ਲਿਆ ਕੇ ਰੱਖਣੇ ਆ ਦੋ ਤਿੰਨ ਟਾਇਰ।
ਹਾਂ,
ਫਿਰ ਗਾਂ ਆਪਾਂ ਬੇਲਰ ਵਾਲੀ ਵੀ ਜਿਹੜੀ ਤਿਆਰ ਕਰਾਂਗੇ, ਉਹਨਾਂ 'ਚ ਵੀ ਟਾਇਰ ਵਰਤੋਂ 'ਚ ਆਉਣੇ ਆ, ਉਹਨਾਂ 'ਚ ਵੀ ਪੈਣੇ ਆ।
ਟਰੇਲੀਆਂ ਵੀ ਆ ਉਹਨਾਂ 'ਚ ਵੀ ਪਾਉਣੇ ਆ ਫਿਰ। ਚਲੋ।
ਸੋ ਬਾਕੀ ਸਬਸਿਡੀਆਂ ਖੁੱਲੀਆਂ ਵੀ ਨੇ ਜੀ, ਸਬਸਿਡੀਆਂ ਖੁੱਲੀਆਂ ਵੀ। ਇੱਕ ਤਾਂ ਇਹਦੀਆਂ ਗੱਟ- ਝੋਨਾ ਲਾਉਣ ਵਾਲੀ ਮਸ਼ੀਨ, ਨਰਸਰੀ ਸੀਡਰ, ਹੋਰ ਵੀ ਜਿੰਨੀਆਂ ਝੋਨੇ ਦੇ ਰਿਲੇਟਡ ਜਿੰਨੀਆਂ ਵੀ ਮਸ਼ੀਨਾਂ ਨੇ, ਉਹ ਸਾਰਿਆਂ ਤੇ ਸਬਸਿਡੀ ਖੁੱਲੀ ਵੀ ਹੈ। ਮੇਰੇ ਖਿਆਲ ਨਾਲ ਚਾਰ ਦਸੰਬਰ ਸ਼ਾਇਦ ਲਾਸਟ ਤਰੀਕ ਹੈ। ਸੋ ਤੋਂ ਪਹਿਲਾਂ ਪਹਿਲਾਂ ਜ਼ਰੂਰ ਭਰ ਲਓ ਜੀ, ਕਿਉਂਕਿ ਇਹ ਪੋਰਟਲ ਹੁਣੇ ਖੁੱਲਿਆ ਤੇ ਬਹੁਤ ਜਲਦੀ ਬੰਦ ਹੋ ਜਾਣਾ ਤੇ ਇਹਦਾ ਹੰਡਰਡ ਪਰਸੈਂਟ ਰਿਸਪੌਂਸ ਆਉਣਾ ਇਹਦਾ। ਸੋ ਜਨਰਲ ਕੋਟੇ ਤੇ ਵੀ ਸਬਸਿਡੀ ਹੈਗੀ ਹੈ। ਸੋ ਸਾਰੇ ਜਿੰਨੇ ਵੀਰਾਂ ਜਣੀ ਜ਼ਰੂਰ ਆਪਣਾ ਇੱਕ ਵਾਰ ਨਜ਼ਦੀਕੀ ਕਿਸੇ ਡੀਲਰ ਨੂੰ ਮਿਲੋ ਜਾਂ ਆਨਲਾਈਨ ਤੁਸੀਂ ਆਪਣਾ ਸਾਈਟ ਤੇ ਉਹਦੇ ਤੇ ਸਰਚ ਕਰਕੇ ਜੇ ਤੁਸੀਂ ਭਰ ਸਕਦੇ ਹੋ, ਠੀਕ ਹੈ। ਈਵਨ ਕੋਈ ਗਲਤੀ ਨਾ ਹੋ ਜਾਵੇ, ਇਹ ਤੋਂ ਚੰਗਾ ਆਪਾਂ ਕਿਸੇ ਕੈਫੇ ਵਾਲੇ ਤੋਂ ਭਰਾ ਲਾਂਗੇ ਤਾਂ ਜ਼ਿਆਦਾ ਵਧੀਆ ਰਹਿੰਦਾ। ਕੈਫੇ ਵਾਲਿਆਂ ਨੂੰ ਸਾਰਾ ਹੁਣ ਨੌਲੇਜ ਹੁੰਦੀ ਆ, ਉਹ ਹਰ ਟਾਈਮ ਭਰਦੇ ਰਹਿੰਦੇ ਨਾ।
ਕੈਫੇ ਵਾਲੇ ਨੂੰ ਪੂਰਾ ਨੌਲੇਜ ਆ, ਉਹਨੂੰ ਪਤਾ ਆ ਤਾਂ ਹੈ।
ਹਾਂ, ਉਹਦੇ ਉਹਦੇ ਕਰਕੇ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਹੂੰ।
ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।